ਪਤਾ ਲੱਗਾ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਸੁੱਖੀ ਦਾ ਬਦਮਾਸ਼ ਸੀਗਾ ਚੌੜਾ ਜਿਹੜਾ ਹਮੇਸ਼ਾ ਹੀ ਗੁੰਡਾਗਰਦੀ ਕਰਦਾ ਸੀ ਜਿੰਨਾ ਸੁਖਵੀਰ ਬਾਦਲ ਤੇ ਵੀ ਉਹਦੇ ਭਰਾ ਨੇ ਗੋਲੀ ਚਲਾਈ ਸੀ ਉਹਨੂੰ ਕੁੱਟ-ਕੁੱਟ ਕੇ ਤੇ ਉਹਦਾ ਗੂੰ ਕੱਢ ਦਿੱਤਾ ਔਰ ਮੈਂ ਸਮਝਣਾ ਕਿ ਭਾਵੇਂ ਬਦਮਾਸ਼ ਹੈ ਕੋਈ ਵੀ ਹੈ ਉਹਦੇ ਨਾਲ ਇਹਨਾਂ ਧੱਕਾ ਨਹੀਂ ਹੋਣਾ ਚਾਹੀਦਾ ਉਹਨੂੰ ਵੀ ਮੌਕਾ ਦਿੰਦੇ ਜੋ ਇਲੈਕਸ਼ਨ ਲੜਨੀ ਚਾਹੁੰਦਾ ਜਾਂ ਕੋਈ ਹੋਰ ਕਰਨਾ ਚਾਹੁੰਦਾ ਪਰ ਇਹਨਾਂ ਨੇ ਸਾਰੀਆਂ ਹਦੰਬਰ ਨੇ ਪਾਰ ਕਰ ਗਏ ਨੇ ਪਰ ਫਿਰ ਵੀ ਅਸੀਂ ਲੋਕਤੰਤਰ ਵਿੱਚ ਯਕੀਨ ਰੱਖਨੇ ਆ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਆਪਣੇ ਕੈਂਡੀਡੇਟਾਂ ਵਜੋਂ ਪੱਗਾਂ ਲੁੱਥਣੀਆਂ ਬਿਲਕੁਲ ਜਾਇਜ਼ ਨਹੀਂ ਗੀਆਂ ਮੈਂ ਵੀ ਆਪਣੇ ਵਜਿਰ ਵੀ ਰਹੇ ਆ ਸਾਡੇ ਵੇਲੇ ਕੋਈ ਝਗੜਾ ਨਹੀਂ ਹੋਇਆ ਮੈਂ 5 ਤੋਂ 7 ਪੰਚਾਇਤਾਂ ਵੱਧ ਤੋਂ ਵੱਧ ਜਿਹੜੇ ਕਾਗਜ਼ ਰੱਦ ਹੋਏ ਨੇ ਅਸੀਂ 90 92 95% ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਪਾਉਂਦੇ ਰਹੇ ਆ ਤੇ 20% ਵੋਟ ਤੇ ਵੈਸੇ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਪੰਡਾ ਚ ਐਮਐਲਏ ਦੇ ਅਸਰ ਸੂਕਣਾ ਕਿ ਇਹਦੀ ਇੰਤਕਾਲ ਹੋਣ ਵਾਲਾ ਹੁੰਦਾ ਕੋਈ ਇਹਨੂੰ ਨੌਕਰੀ ਦਾ ਲਾਰਾ ਲਾਇਆ ਹੁੰਦਾ ਕਿ ਇਹਨੂੰ ਪੰਚਾਇਤ ਦੇ ਫੰਡਾਂ ਦਾ ਡਵੈਲਪਮੈਂਟ ਦੇ ਵਾਸਤੇ ਲਾਰਾ ਲਾਇਆ ਹੁੰਦਾ ਇਸ ਕਰਕੇ 20% ਵੋਟ ਮੌਜੂਦਾ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਤੇ ਜੇ 20% ਵੋਟ ਲੈ ਕੇ ਵੀ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਸਮਝਣ ਪਈ ਉਹ ਵਾਜਾ ਵੱਜ ਗਿਆ ਅਜਨਾ ਬੱਚੂ ਖਾਲੂ ਅੱਜ ਇਹ ਕਾਗਜ਼ ਢਾਕਲ ਕਰਨੇ ਆ 5% ਕਲੋ ਕੇ ਟ੍ਰੇਲਰ ਆ ਫਿਲਮ ਸਰੀ ਬਾਕੀ ਆ ਤੇ ਕੀ ਬਨੇਗਾ ਜੇ ਕੱਟਣਗੇ ਤੇ ਮਰਨਗੇ ਛੇਤੀ ਮਰਨਗੇ ਤੇ ਜੇ ਲੋਕਾਂ ਵਿੱਚ ਜਾਣ ਦੇਣਗੇ ਤੇ ਫਿਰ ਹੌਲੀ ਹੌਲੀ ਸਾਹ ਲੈਂਦੇ ਰਹਿਣ ਨਹੀਂ ਤੇ ਹੁਣ ਤੋਂ ਹੀ ਜੰਗ ਜਿਹੜੀ ਸ਼ੁਰੂ ਹੋ ਜੂਗੀ ਤੇ ਸਾਲ ਦੇ ਵਿੱਚ ਤੇ ਕਿਸੀਆਂ ਹੀ ਹੋ ਜਾਂਦੀਆਂ ਨੇ ਯੋਰ ਲਾਲਾ ਕੇ ਇਸ ਕਰਕੇ ਜੇ ਸਰਕਾਰ ਸੰਜੀਦਾ ਹੈ ਤੇ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਕੈਂਡੀਡੇਟਾਂ ਨੂੰ ਭੇਜਣਾ ਚਾਹੀਦਾ ਕਿ ਇਹਦੇ ਕਾਜ ਰੱਦ ਨਹੀਂ ਕਰਨੇ ਚਾਹੀਦੇ।